ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਨੇ ਇਸ ਧਰਤੀ ਤੋਂ ਬਿਨਾਂ ਪਤਾ ਹੀ ਨਹੀਂ ਹੋਰ ਕਿੰਨੀਆਂ ਕੁ ਧਰਤੀਆਂ ਬਣਾਈਆਂ ਤੇ ਹੋਰ ਕਿਹੜੀ ਕਿਹੜੀ ਧਰਤੀ ਦੇ ਉੱਤੇ ਕਿਵੇਂ ਕਿਵੇਂ ਦਾ ਜੀਵਨ ਆ ਜਿਹੜਾ ਚੱਲ ਰਿਹਾ। ਪਰ ਹੈ ਜ਼ਰੂਰ, ਇਹਦੇ ਬਾਰੇ ਕੋਈ ਸ਼ੱਕ ਨਹੀਂ, ਕੋਈ ਸ਼ੰਕਾ ਨਹੀਂ। ਹਾਂ, ਕਈ ਚੀਜ਼ਾਂ ਨੇ ਜਿਹੜੀਆਂ ਇਨਸਾਨੀ ਸੋਚ ਸਮਝ ਤੋਂ ਪਰੇ ਨੇ, ਸਾਡੀ ਹਜੇ ਪਕੜ ਦੇ ਵਿੱਚ ਨਹੀਂ ਆਈਆਂ। ਇਹ ਮੈਕਸੀਕੋ ਦੀ ਇੱਕ ਵੀਡੀਓ ਆਈ ਆ ਤੇ ਵੀਡੀਓ ਬੜਾ ਹੈਰਾਨ ਕਰਦੀ ਆ। ਬੱਦਲ ਹੋਏ ਹੋਏ ਨੇ, ਬੱਦਲ ਦੇ ਵਿੱਚ ਜਿੱਦਾਂ ਹੀ ਬਿਜਲੀ ਲਸ਼ਕਣ ਦੀ ਆਵਾਜ਼ ਆਉਂਦੀ ਆ ਤਾਂ ਬੱਦਲ ਵੀ ਉੱਪਰੋਂ ਪੀਲੇ ਰੰਗ ਦਾ ਹੋ ਜਾਂਦਾ ਤੇ ਥੱਲੇ ਇੱਕ ਧਰਤੀ ਦੇ ਉੱਤੇ ਵੀ ਪੀਲੇ ਰੰਗ ਦੀ ਰੋਸ਼ਨੀ ਪੈਂਦੀ ਆ ਤੇ ਉਹ ਰੋਸ਼ਨੀ ਕਹਿੰਦੇ ਬੜੀ ਤੇਜ਼ ਆ। ਇਹਦੇ ਬਾਰੇ ਰਿਸਰਚ ਹੋ ਰਹੀ ਆ, ਪਰ ਹਜੇ ਤੱਕ ਪਤਾ ਨਹੀਂ ਲੱਗਿਆ ਵੀ ਇਹ ਰੋਸ਼ਨੀ ਕਿਸ ਚੀਜ਼ ਦੀ ਆ, ਕਿਉਂਕਿ ਪਹਿਲੀ ਵਾਰੀ ਇੱਦਾਂ ਦੀ ਕੋਈ ਘਟਨਾ ਜਿਹੜੀ ਰਿਕਾਰਡ ਹੋਈ ਆ। ਤੇ ਇਹ ਵੀ ਕਿਹਾ ਜਾਂਦਾ ਵੀ ਸ਼ਾਇਦ ਹੋ ਸਕਦਾ ਬੱਦਲਾਂ ਦੇ ਪਿੱਛੇ ਕੋਈ ਏਲੀਅਨ ਦਾ ਸਪੇਸਸ਼ਿਪ ਹੋਵੇ ਜਾਂ ਕੋਈ ਉਹਨਾਂ ਦਾ ਯੂ ਐਫ ਓ ਹੋਵੇ। ਸੋ ਬਾਕੀ ਜਿੱਦਾਂ ਹੀ ਕੋਈ ਅਪਡੇਟ ਆਈ, ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਮੈਕਸੀਕੋ ਦੀ ਘਟਨਾ ਪਿਛਲੇ ਹਫ਼ਤੇ ਦੀ। ਧੰਨਵਾਦ।